ਮੈਂ ਸੁਰੇਸ਼ ਕੁਮਾਰ ਸ਼ਰਮਾ ਅੱਜ ਇੱਕ ਵਿਸ਼ੇਸ਼ ਮਹਾਂਪੁਰਸ਼ ਡਾਕਟਰ ਭੀਮ ਰਾਓ ਆੰਬੇਡਕਰ ਜੀ ਦੇ ਦਿਵਸ ਦੇ ਉੱਤੇ ਤੁਹਾਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ। ਔਰ ਅੱਜ ਦਾ ਦਿਨ ਹੈ ਜਿਹੜਾ ਭਾਰਤੀ ਸੰਵਿਧਾਨ ਦੇ ਰਚੇਤਾ ਮਹਾਂਪੁਰਸ਼, ਜਿਨ੍ਹਾਂ ਨੇ ਭਾਰਤ ਦਾ ਸੰਵਿਧਾਨ ਲਿਖਿਆ, ਜਿਸ ਦੇ ਅਧੀਨ ਸਾਨੂੰ ਸਾਰੇ ਭਾਰਤ ਵਾਸੀਆਂ ਨੂੰ ਆਪਣੇ ਜ਼ਿੰਦਗੀ ਦੇ ਹੱਕ ਮਿਲੇ। ਅਗਰ ਜੇ ਭਾਰਤ ਦੇ ਅੰਦਰ ਸੰਵਿਧਾਨ ਨਾ ਹੁੰਦਾ ਔਰ ਇਹਨਾਂ ਮਹਾਂਪੁਰਸ਼ਾਂ ਦਾ ਦਿਮਾਗ ਇਸ ਦੇ ਵਿੱਚ ਲੰਬੇ ਸਮੇਂ ਵਾਸਤੇ ਲੰਬੀ ਸੋਚ ਨਾ ਹੁੰਦੀ, ਤਾਂ ਅੱਜ ਅਸੀਂ ਇੱਕ ਗੁਲਾਮਾਂ ਵਾਲੀ ਜ਼ਿੰਦਗੀ ਜਿਉਂਦੇ। ਤਾਂ ਜਿਹੜੇ ਭਾਰਤ ਦੇ ਇਸ ਮਹਾਨ ਮਹਾਂਪੁਰਸ਼ ਨੂੰ ਬਾਬਾ ਦੀ ਪਦਵੀ ਦੇ ਨਾਲ ਅਤੇ ਸਾਹਿਬ ਦੀ ਪਦਵੀ ਦੇ ਨਾਲ ਨਿਵਾਜਿਆ ਗਿਆ ਹੈਗਾ। ਔਰ ਅੱਜ ਜਿਹੜਾ ਹੈ ਇਹਨਾਂ ਦੇ ਗਿਆਨ, ਇਹਨਾਂ ਦੀ ਸੋਚ, ਇਹਨਾਂ ਦੀ ਬੁੱਧੀ ਦੇ ਵਿੱਚੋਂ ਦੋ ਤਿੰਨ ਸ਼ਬਦ ਸਾਨੂੰ ਮਿਲੇ ਨੇ। ਉਹ ਕਹਿੰਦੇ ਨੇ ਕਿ ਸਿੱਖਿਆ ਜਿਹੜੀ ਹੈਗੀ ਹੈ, ਇਹਦੇ 'ਚੋਂ ਇੱਕ ਵਿਸ਼ੇਸ਼ ਕਿਸਮ ਦੀ ਸ਼ਕਤੀ ਮਿਲਦੀ ਹੈ। ਤਾਂ ਬਾਬਾ ਸਾਹਿਬ ਦੀ ਜਿਹੜੀ ਸਿੱਖਿਆ ਸੀ, ਬਹੁਤ ਉੱਚੀ ਸਿੱਖਿਆ ਦੇ ਮਾਲਕ ਸਨ, ਬਹੁਤ ਉੱਚੀ ਸੋਚ ਦੇ ਅਤੇ ਦਿਮਾਗ ਦੇ ਮਾਲਕ ਸਨ। ਤਾਂ ਇਹਨਾਂ ਨੇ ਭਾਰਤ ਨੂੰ ਜਿਹੜਾ ਸੰਵਿਧਾਨ ਦਿੱਤਾ, ਉਹਦੇ ਵਿੱਚ ਮਨੁੱਖਾਂ ਨੂੰ, ਇਨਸਾਨਾਂ ਨੂੰ, ਬੱਚਿਆਂ ਨੂੰ, ਔਰਤਾਂ ਨੂੰ, ਅਮੀਰ ਨੂੰ, ਗਰੀਬ ਨੂੰ ਜਿਹੜੇ ਰਾਈਟ ਸੀਗੇ, ਉਹ ਸਾਰੇ ਬਰਾਬਰ ਕੀਤੇ। ਅਗਰ ਜੇ ਇਹ ਰਾਈਟ ਸਾਡੇ ਕੋਲੇ ਨਾ ਹੁੰਦੇ, ਤਾਂ ਅੱਜ ਸਾਨੂੰ ਸ਼ਕਤੀਸ਼ਾਲੀ ਜਿਹੜੀ ਪਾਵਰਾਂ ਸੀਗੀਆਂ, ਉਹ ਆਪਣੇ ਗੁਲਾਮ ਦੇ ਰੂਪ 'ਚ ਬਣਾ ਕੇ ਰੱਖਦੀਆਂ। ਤਾਂ ਉਹਨਾਂ ਨੇ ਇੱਕੋ ਹੀ ਗੱਲ ਕਹੀ ਕਿ ਸਿਹਤ ਅਤੇ ਸਿੱਖਿਆ ਦੋ ਮਨੁੱਖੀ ਸੰਸਾਰ ਦੇ ਜੀਵਨ ਦੇ ਪਹਿਲੂ ਨੇ। ਅਗਰ ਇਹਨਾਂ ਨੂੰ, ਸਿੱਖਿਆ ਨੂੰ ਅਤੇ ਸਿਹਤ ਨੂੰ, ਅਸੀਂ ਦੋਨਾਂ ਨੂੰ ਸਾਂਭਣ ਦੇ ਵਿੱਚ ਕਾਮਯਾਬ ਹੋ ਗਏ, ਤਾਂ ਦੁਨੀਆ ਦੀ ਕੋਈ ਤਾਕਤ ਸਾਨੂੰ ਹਰਾ ਨਹੀਂ ਸਕਦੀ, ਕਿਉਂਕਿ ਫਿਜ਼ੀਕਲ 'ਤੇ ਸ਼ਕਤੀਸ਼ਾਲੀ ਹੋਣਾ ਔਰ ਦਿਮਾਗੀ ਤੌਰ 'ਤੇ ਸਿੱਖਿਅਤ ਹੋਣਾ ਬਹੁਤ ਵੱਡੀ ਗੱਲ ਹੈ। ਮਾਇੰਡ ਸਟਰੋਂਗ ਹੋਵੇ ਤਾਂ ਬਾਡੀ ਐਨਰਜੈਟਿਕ ਹੋਵੇਗੀ, ਇਹਨਾਂ ਦੀ ਭਾਵਨਾ ਦੇ ਵਿੱਚ ਸੀਗਾ। ਤਾਂ ਇਨਸਾਨ ਇਹਨਾਂ ਦੋ ਚੀਜ਼ਾਂ ਨਾਲ ਹਰ ਚੁਣੌਤੀ ਦਾ ਸਾਹਮਣਾ ਕਰ ਸਕਦਾ ਹੈ। ਤਾਂ ਬਾਬਾ ਸਾਹਿਬ ਨੇ ਇੱਕ ਵਾਅਦਾ ਕੀਤਾ ਕਿ ਥੋੜ੍ਹਾ ਥੋੜ੍ਹਾ ਗਿਆਨ ਅਤੇ ਥੋੜ੍ਹੀ ਥੋੜ੍ਹੀ ਸਿਹਤ ਹਰ ਰੋਜ਼ ਸੁਧਾਰਦੇ ਜਾਓਗੇ, ਤਾਂ ਤੁਸੀਂ ਸਮਝ ਲਓ ਵੀ ਉਹਨਾਂ ਦੇ ਦਿੱਤੇ ਹੋਏ ਰਸਤੇ ਦੇ ਉੱਤੇ ਚੱਲ ਰਹੇ ਹੋ। ਅਗਰ ਤੁਸੀਂ ਸਿਹਤ, ਜਿਵੇਂ ਅੱਜ ਦਾ ਨੌਜਵਾਨ ਵਰਗ, ਅੱਜ ਦੇ ਬੱਚੇ, ਅੱਜ ਦੇ ਬਜ਼ੁਰਗ ਆਪਣੀ ਸਿਹਤ ਹੈ ਜਿਹੜੀ 90% ਗਵਾ ਚੁੱਕੇ ਨੇ। ਉਹਨਾਂ ਨੂੰ ਅੱਜ ਇਸ ਗੱਲ ਦਾ ਗਿਆਨ ਨਹੀਂ ਰਿਹਾ ਕਿ ਸਾਡੀ ਸਿਹਤ ਨੂੰ ਬਚਾਉਣ ਵਾਸਤੇ ਸਾਨੂੰ ਕਿੰਨਾ ਫਿਜ਼ੀਕਲੀ ਐਕਸਰਸਾਈਜ਼ ਜ਼ਰੂਰੀ ਹੈ, ਕਿੰਨਾ ਦਿਮਾਗੀ ਤੌਰ 'ਤੇ ਰਿਲੈਕਸ ਰਹਿਣਾ ਜ਼ਰੂਰੀ ਹੈ ਔਰ ਕਿੰਨਾ Nutrition ਸਾਡੀ ਬਾਡੀ ਨੂੰ ਡੇਲੀ ਚਾਹੀਦਾ। ਅੱਜ ਦਾ ਮਜ਼ਦੂਰ ਹੈ ਜਿਹੜਾ, ਉਹ ਨਸ਼ਿਆਂ ਦਾ ਸਹਾਰਾ ਲੈ ਕੇ ਆਪਦੀ ਬਾਡੀ ਨੂੰ ਟਾਈਮ ਪਾਸ ਕਰ ਰਿਹਾ। ਤਾਂ ਅਸੀਂ ਬਾਬਾ ਸਾਹਿਬ ਦੇ ਗਿਆਨ 'ਚੋਂ ਇੱਕੋ ਹੀ ਗੱਲ ਸਿੱਖਣੀ ਹੈ ਕਿ ਅਸੀਂ ਸਿਹਤ ਅਤੇ ਸਿੱਖਿਆ ਅਤੇ ਫਿਜ਼ੀਕਲ ਕਾਮਯਾਬੀ ਸਾਡੀ ਇਸ ਗੱਲ ਦੇ ਵਿੱਚ ਹੈ ਕਿ ਅਸੀਂ ਆਪਣੇ ਭੋਜਨ ਦੇ ਵਿੱਚ ਅਤੇ ਆਪਣੇ ਸਰੀਰ ਦੇ ਵਿੱਚ ਸਿੱਖਿਆ, ਦਿਮਾਗ ਦੇ ਵਿੱਚ ਸਿੱਖਿਆ ਅਤੇ ਸਰੀਰ ਦੇ ਵਿੱਚ Nutrition ਪਾ ਕੇ ਆਪਾਂ ਬਾਬਾ ਸਾਹਿਬ ਜੀ ਨੂੰ ਅੱਜ ਬਹੁਤ ਵੱਡਾ ਉਹਨਾਂ ਦੇ ਪੈਰ ਚਿੰਨ੍ਹਾਂ ਦੇ ਉੱਤੇ ਚੱਲਣ ਦਾ ਇੱਕ ਵਾਅਦਾ ਕਰ ਸਕਦੇ ਹਾਂ। ਤਾਂ ਮੈਂ ਸੁਰੇਸ਼ ਕੁਮਾਰ ਸ਼ਰਮਾ ਉਮੀਦ ਕਰਦਾ ਕਿ ਤੁਸੀਂ ਮੇਰੇ ਇਸ ਵੈਲਨੈੱਸ ਸੋਚ ਪੇਜ ਦੇ ਉੱਤੇ ਜਾ ਕੇ ਫੇਸਬੁੱਕ ਅਤੇ ਇੰਸਟਾਗ੍ਰਾਮ 'ਤੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਤਾਂ ਅੱਜ ਇਹਨਾਂ ਮਹਾਂਪੁਰਸ਼ਾਂ ਨੂੰ ਮੇਰੇ ਵੱਲੋਂ ਕੋਟੀ ਕੋਟੀ ਪ੍ਰਣਾਮ। Thank you.